ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਮੈਂ ਸਭ ਨੂੰ ਕਰਾਉਣ ਜਾ ਰਿਹਾ ਹਾਂ, ਅਸੀਂ ਆਪਣੀ ਗਰਮੀਆਂ ਦੀਆਂ ਛੁੱਟੀਆਂ ਕਿਵੇਂ ਮਨਾਈਆਂ। ਤੇ ਇਹ ਤੁਹਾਨੂੰ ਮਿਲਿਆ ਹੋਵੇਗਾ ਛੁੱਟੀਆਂ ਦੇ ਕੰਮ ਵਿੱਚ, ਉਸ ਦੇ ਲਈ ਇਹ ਮੈਂ ਐਸੇ ਲੈ ਕੇ ਆਇਆ ਹਾਂ। ਤਾਂ ਚਲੋ ਸ਼ੁਰੂ ਕਰਦੇ ਹਾਂ। ਆਮ ਤੌਰ ਤੇ ਗਰਮੀ ਦੀਆਂ ਛੁੱਟੀਆਂ ਵਿਦਿਆਰਥੀ ਜ਼ਿੰਦਗੀ ਵਿੱਚ ਬਹੁਤ ਮਹੱਤਵ ਰੱਖਦੀਆਂ ਹਨ। ਵਿਦਿਆਰਥੀਆਂ ਨੂੰ ਆਪਣੇ ਰੋਜ਼ਾਨਾ ਸਕੂਲੀ ਜੀਵਨ ਦੀ ਭੱਜ ਦੌੜ ਤੋਂ ਕੁਝ ਆਰਾਮ ਮਿਲਦਾ ਹੈ। ਗਰਮੀ ਦੀਆਂ ਛੁੱਟੀਆਂ ਦਾ ਜ਼ਿਕਰ ਹੁੰਦਿਆਂ ਹੀ ਅੱਖਾਂ ਸਾਹਮਣੇ ਮਸਤੀ ਆ ਜਾਂਦੀ ਹੈ। ਇਸ ਵਾਰ ਗਰਮੀ ਦੀਆਂ ਛੁੱਟੀਆਂ ਵਿੱਚ ਸਾਡਾ ਮਨ ਪਹਾੜੀ ਅਤੇ ਠੰਡੇ ਇਲਾਕੇ ਵਿੱਚ ਜਾਣ ਦਾ ਬਣਿਆ। ਮੇਰੇ ਭੂਆ ਜੀ ਸ਼ਿਮਲੇ ਵਿੱਚ ਰਹਿੰਦੇ ਹਨ। ਅਸੀਂ ਇੱਕ ਹਫ਼ਤੇ ਲਈ ਭੂਆ ਜੀ ਕੋਲ ਗਏ। ਮੇਰੇ ਮਾਤਾ ਜੀ ਸਾਨੂੰ ਨਾਲ ਲੈ ਕੇ ਬੱਸ ਵਿੱਚ ਗਏ। ਪੰਜਾਬ ਤੋਂ ਸ਼ਿਮਲਾ ਵੱਲ ਨੂੰ ਜਾਂਦਿਆਂ ਸਫ਼ਰ ਥੋੜ੍ਹਾ ਲੰਬਾ ਪਰ ਮਜ਼ੇਦਾਰ ਸੀ। ਬੱਸ ਜਿਉਂ ਹੀ ਪਹਾੜੀ ਖੇਤਰ ਵਿੱਚ ਪੁੱਜੀ ਤਾਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਣੇ ਸ਼ੁਰੂ ਹੋ ਗਏ। ਤਕਰੀਬਨ ਸ਼ਾਮ ਨੂੰ 7 ਵਜੇ ਅਸੀਂ ਭੂਆ ਜੀ ਦੇ ਘਰ ਪਹੁੰਚ ਗਏ। ਅਸੀਂ ਹਰ ਰੋਜ਼ ਭੂਆ ਦੇ ਨਾਲ ਘੁੰਮਣ ਜਾਂਦੇ ਹਾਂ। ਅਸੀਂ ਨੇੜੇ ਦੇ ਮੰਦਰਾਂ ਅਤੇ ਹੋਰ ਧਾਰਮਿਕ ਸਥਲਾਂ ਦੇ ਦਰਸ਼ਨ ਕੀਤੇ ਅਤੇ ਕਈ ਹੋਰ ਘੁੰਮਣ ਵਾਲੀਆਂ ਥਾਵਾਂ 'ਤੇ ਗਏ। ਮੌਜ ਮਸਤੀ ਕਰਦਿਆਂ ਇੱਕ ਹਫ਼ਤਾ ਬੀਤ ਗਿਆ। ਉਸ ਤੋਂ ਬਾਅਦ ਅਸੀਂ ਪੰਜਾਬ ਵਾਪਸ ਆ ਗਏ ਅਤੇ ਬਾਕੀ ਰਹਿੰਦੀਆਂ ਛੁੱਟੀਆਂ ਸਕੂਲ ਦਾ ਕੰਮ ਕਰਕੇ ਬਿਤਾਈਆਂ। ਸ਼ਿਮਲੇ ਦੀ ਟ੍ਰਿਪ ਇੱਕ ਸ਼ਾਨਦਾਰ ਅਤੇ ਯਾਦਗਾਰ ਟ੍ਰਿਪ ਸੀ। ਤਾਂ ਪਿਆਰੇ ਬੱਚੇ, ਅੱਜ ਦੀ ਵੀਡੀਓ ਲਈ ਇੰਨਾ ਹੀ। ਮੈਂ ਤਾਂ ਸਾਨੂੰ ਮਿਲੂਗਾ ਅਗਲੀ ਵੀਡੀਓ ਵਿੱਚ। ਇਸ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ।